ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, new ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ ਤੇ ਵੇਖੋ ਵਲੌਗ।
ਦੇਖੋ ਜੀ, ਅੱਜ ਸਾਡੇ ਘਰੇ ਨਾ ਸਿਲੰਡਰ ਖਤਮ ਹੋ ਗਿਆ ਅਤੇ ਅਸੀਂ ਬਾਲ ਰਹੇ ਹਾਂ ਚੁੱਲ੍ਹਾ। ਲਾਈਟ ਵੀ ਜਿਹੜੀ ਆ ਉਹ ਚਲੀ ਗਈ। ਇੰਡਕਸ਼ਨ ਚੁੱਲ੍ਹਾ ਹੈਗਾ ਬਟ ਲਾਈਟ ਨਹੀਂ ਆ ਰਹੀ ਅਤੇ ਬੜੀ ਮੁਸ਼ਕਿਲ ਹੋ ਰਹੀ। ਇਸ ਕਰਕੇ ਫਿਰ ਆਪਾਂ ਸੋਚਿਆ ਚੱਲ ਅੱਜ ਚੁੱਲ੍ਹੇ 'ਤੇ ਬਣਾਉਂਦੇ ਹਾਂ ਰੋਟੀਆਂ। ਹੁਣ ਰੋਟੀਆਂ ਬਣਾਉਣ ਲੱਗੇ ਕਿ ਦਾਲ?
ਦਾਲ ਬਣਾਉਣ, ਰੋਟੀਆਂ ਬਾਅਦ ਲਾਉਣੇ।
ਅੱਛਾ, ਹਾਂ, ਪਹਿਲੇ ਆ ਕੁੱਕਰ 'ਚ ਦਾਲ ਬਣਾਉਣ ਲੱਗੇ ਹਾਂ, ਫਿਰ ਇਹ ਤੋਂ ਬਾਅਦ ਵਿੱਚ ਆਪਾਂ ਰੋਟੀਆਂ ਬਣਾਵਾਂਗੇ, ਪਰ ਚੁੱਲ੍ਹੇ 'ਤੇ ਅੱਜ ਤੁਹਾਨੂੰ ਦਿਖਾਉਣਾ ਸਾਰਾ ਕੁਝ। ਟਾਈਗਰ ਸਾਡਾ ਆਰਾਮ ਫਰਮਾ ਰਿਹਾ। ਟਾਈਗਰ। ਕਈ ਵਾਰੀ ਨਾ ਵੈਸੇ ਵੀ ਮਜ਼ਾ ਆਉਂਦਾ ਵਾ, ਮਤਲਬ ਇਸ ਤਰ੍ਹਾਂ ਚੁੱਲ੍ਹੇ 'ਤੇ ਕੰਮ ਕਰਕੇ ਹੈ ਨਾ, ਅਲੱਗ ਜਿਹਾ ਹੀ ਇਹ ਫੀਲ ਹੁੰਦਾ। ਭਾਵੇਂ ਬੇਸ਼ੱਕ Gas ਵੀ ਕਈ ਵਾਰੀ ਘਰ ਹੋਵੇ ਤੇ ਤਾਂ ਵੀ ਇੱਕ ਅੱਧੀ ਵਾਰੀ ਇਸ ਤਰ੍ਹਾਂ ਕਰਕੇ ਵੇਖਣਾ ਚਾਹੀਦਾ ਬੰਦੇ ਨੂੰ, ਨਾਲੇ ਐਕਸਪੀਰੀਅੰਸ ਮਿਲਦਾ ਹੈ। ਕਿਉਂ ਮੈਡਮ?
ਹਾਂਜੀ,
ਹੈ ਨਾ ਵੀ ਇਸ ਲੈਵਲ 'ਤੇ ਜਾ ਕੇ ਕੰਮ ਕਰਨਾ ਕਿੱਦਾਂ ਦਾ ਲੱਗਦਾ।
ਨਾਲੇ ਸਰਦੀਆਂ 'ਚ ਚੁੱਲ੍ਹਾ ਬਾਲ ਕੇ ਨਾਲ ਅੱਗ ਸੇਕੋ ਤੇ ਬੜਾ ਵਧੀਆ ਲੱਗਦਾ, ਮਜ਼ਾ ਆਉਂਦਾ।
ਹੁਣ ਤੇ ਪਰ ਗਰਮੀਆਂ ਵਾ।
ਨਹੀਂ, ਸਰਦੀਆਂ ਦੀ ਗੱਲ ਕਰਦੇ ਪਏ ਆ, ਸਰਦੀਆਂ 'ਚ ਵੀ ਚੁੱਲ੍ਹਾ ਬਾਲਣਾ ਵਧੀਆ ਲੱਗਦਾ।
ਆਹੋ, ਅੱਗੇ ਜਾ ਕੇ ਹਾਂ ਹੋ ਸਕਦਾ। ਹਾਂ ਹਾਂ, ਵੈਸੇ ਲਗਭਗ ਵੀ ਜਿਹੜੇ ਪਿੰਡਾਂ ਥਾਵਾਂ 'ਚ ਸਾਰੇ ਬਾਲਦੇ ਬਾਲਦੇ ਹੀ ਆ, ਹੈ ਨਾ।
ਹਾਂਜੀ
ਸ਼ਹਿਰਾਂ 'ਚ ਹੀ ਆ ਘੱਟ ਹੁੰਦਾ, ਕਿਉਂਕਿ ਘੱਟ ਸਪੇਸ ਹੁੰਦੀ ਆ ਅਤੇ ਲਾਗੇ ਲਾਗੇ ਘਰ ਹੁੰਦੇ ਆ, ਅਤੇ ਇਸ ਕਰਕੇ ਉਹ ਧੂੰਆਂ ਦਾ ਨਹੀਂ ਮਤਲਬ ਚੰਗਾ ਲੱਗਦਾ ਲੋਕਾਂ ਨੂੰ।
ਹਾਂਜੀ,
ਇੱਥੇ ਪਿੰਡਾਂ ਥਾਵਾਂ 'ਚ ਤਾਂ ਆਪਣੇ ਇੱਧਰ ਵਧੀਆ ਚੱਲ ਜਾਂਦਾ ਆ। ਆਪਣੇ ਕੋਲ ਵੀ ਕਿਹੜਾ ਹੈ ਨਾ ਚੁੱਲ੍ਹਾ ਹੈਗਾ, ਪਰ ਇਹ ਆ ਬਈ
ਚੁੱਲ੍ਹਾ ਵੀ ਨਹੀਂ, ਬਾਲਣ ਵੀ ਨਹੀਂ ਹੈਗਾ। ਫਿਰ ਅਸੀਂ ਆ ਫੱਟੀਆਂ ਫੁੱਟੀਆਂ ਰੱਖੀਆਂ ਤੇ ਆ ਇੱਕ ਲੱਕੜੀ ਸੀ, ਉਹ ਬਾਲ ਕੇ ਫਿਰ ਬਣਾਉਣ ਲੱਗੇ ਰੋਟੀ ਵੀ ਤੇ ਦਾਲ ਵੀ।
ਹਾਂ ਓਕੇ। ਹਾਂ, ਅੱਗ ਤੇ ਬਲ ਚੁੱਕੀ ਹੈ ਫਰੈਂਡਸ। ਆ ਦੇਖੋ ਗਾਇਸ, ਅੱਗ ਕਿੱਡੀ ਸੋਹਣੀ ਲੱਗਦੀ ਆ। ਹਾਂ, ਇੱਥੋਂ ਲੈ ਲਾ ਗਮਲੇ ਚੋਂ ਹੀ।
ਥੋੜਾ ਪਾਣੀ ਲਾਉਣਾ ਪੈਣਾ, ਜ਼ਿਆਦਾ ਸੁੱਕੀ
ਹੂੰ ਕੀ ਲੈ ਕੇ
ਪਾਣੀ ਥੋੜੀ ਸੁੱਕੀ ਜ਼ਿਆਦਾ।
ਕੁੱਕਰ 'ਤੇ ਮਿੱਟੀ ਲਾ ਕੇ ਇਸ ਤਰ੍ਹਾਂ ਅੱਗ 'ਤੇ ਰੱਖਣਾ ਲਗਭਗ ਸਾਰਿਆਂ ਨੂੰ ਪਤਾ ਵਾ, ਪਰ ਅਸੀਂ ਆਪਣਾ ਲਾਈਫ ਸਟਾਈਲ ਦਿਖਾ ਰਹੇ।
ਇਹ ਇਹਦੇ ਨਾਲ ਮਾਂਜਣ 'ਚ, ਬਰਤਨ ਮਾਂਜਣ 'ਚ ਆਸਾਨੀ ਹੁੰਦੀ।
ਹੂੰ।
ਕਾਲਖ ਵਗੈਰਾ ਜਿਹੜੀ ਹੁੰਦੀ, ਕਾਲਾ ਹੁੰਦਾ, ਜਲਦੀ ਲੱਥ ਜਾਂਦਾ।
ਹਾਂ, ਜਿਹੜੀ ਉੱਪਰ ਕਾਲੋ ਹੁੰਦੀ ਉਹ ਲੱਥ ਜਾਂਦੀ।
ਫੋਨ ਨਾ ਬੰਦ ਪਿਆ ਵਾ, ਆਹ ਵੇਖੋ। ਇਹਦੀਆਂ ਨਾ ਕਿਸ਼ਤ ਐਰਕਾਂ ਅਸੀਂ ਉਤਾਰ ਨਹੀਂ ਸਕੇ। ਸਾਡਾ ਕੰਮ ਨਾ ਥੋੜ੍ਹਾ ਮੰਦਾ ਚੱਲਣ ਡਿਆ ਸੀ, ਸਟੂਡੀਓ ਕੋਈ ਕੰਮ ਨਹੀਂ ਆਇਆ ਤੇ ਫਿਰ ਇਹਦੀ ਕਿਸ਼ਤ ਵੀ ਨਹੀਂ ਉਤਾਰੀ, ਤੇ ਤਾਂ ਕਰਕੇ ਅਸੀਂ ਦੂਸਰੇ ਫੋਨ 'ਤੇ ਹੀ ਬਣਾਉਂਦੇ ਪਏ ਹਾਂ ਵਲੋਗ, ਤੇ ਹੋ ਸਕਦਾ ਇਹਦੀ ਕੁਆਲਿਟੀ ਤੁਹਾਨੂੰ ਘੱਟ ਮਿਲੇ।
ਤੇ ਕੰਪਨੀ ਵੱਲੋਂ ਬੰਦ ਕਰ ਦਿੱਤਾ ਗਿਆ ਵਾ ਮੋਬਾਈਲ, ਕਿਉਂਕਿ ਕਿਸ਼ਤ ਸਾਡੇ ਕੋਲ ਇਸ ਵਾਰ ਮਹੀਨੇ ਦੀ ਨਹੀਂ ਤਾਰ ਸਕੇ ਆਪਾਂ।
ਹਾਂਜੀ।
ਤੇ
ਫਿਰ ਜਦੋਂ ਫਿਰ ਕੰਮ ਆਊਗਾ ਤੇ ਕਿਸ਼ਤ ਤਾਰਾਂਗੇ, ਫਿਰ ਚੱਲਣਾ ਹੈ। ਕੰਪਨੀ ਵਾਲੇ ਬੰਦ ਕਰ ਦਿੰਦੇ ਉਨੀ ਦੇਰ ਜਿੰਨਾ ਚਿਰ ਜਿੰਨੀ ਦੇਰ ਕਿਸ਼ਤ ਨਾ ਤਾਰੋ, ਫਿਰ ਬੰਦ ਕਰ।
ਨਵਾਂ ਨਵਾਂ ਹੀ ਆ ਗਿਆ ਸਿਸਟਮ ਹੈ, ਹੈ ਨਾ?
ਹਾਂਜੀ, ਨਵਾਂ ਆਇਆ, ਪਹਿਲਾਂ ਨਹੀਂ ਸੀ ਕਰਦੇ, ਹੁਣ ਕਰਦੇ ਪਏ।
ਹਾਂ, ਹੁਣ ਕਰ ਮੋਬਾਈਲ ਹੀ ਬੰਦ ਕਰ ਦਿੰਦੇ ਆ।
ਹੂੰ।
ਅਤੇ ਅਸੀਂ ਇਸੇ ਕੰਮ ਲਈ ਲਿਆ ਸੀਗਾ ਵੀ ਚਲੋ ਕਿਸ਼ਤਾਂ 'ਤੇ ਲਿਆ ਸੀਗਾ ਵੀ ਚਲੋ ਵਲੋਗ ਬਣ ਜਾਇਆ ਕਰਨਗੇ ਥੋੜ੍ਹੇ ਚੰਗੇ, ਜਿਹੜੀ ਫੁਟੇਜ ਆ ਚੰਗੀ ਆਇਆ ਕਰੂਗੀ, ਵੀਡੀਓ ਵਧੀਆ ਕੁਆਲਿਟੀ ਦੀ ਦਿਖਿਆ ਕਰੂਗੀ। ਬਟ ਹੋ ਗਿਆ ਇਸ ਤਰ੍ਹਾਂ ਕਿ ਪਿਛਲੇ ਮਹੀਨੇ ਬਿਲਕੁਲ ਹੀ ਕੰਮ ਨਹੀਂ ਆਇਆ। ਲਗਭਗ ਕਾਫੀ ਦੇਰ ਤੋਂ ਹੀ ਆਪਣੇ ਕੋਲ ਕੋਈ ਕੰਮ ਨਹੀਂ ਹੈਗਾ ਵੀ, ਅਤੇ ਬੜਾ ਗੁਜ਼ਾਰਾ ਵੀ ਕਰਨਾ ਮੁਸ਼ਕਿਲ ਹੋਣ ਡਿਆ।
ਹੂੰ।
ਚਲੋ ਚੱਲੀ ਜਾਣ ਡਿਆ, ਫਿਰ ਵੀ ਅਸੀਂ ਖੁਸ਼ ਹਾਂ, ਕੋਈ ਦਿੱਕਤ ਨਹੀਂ ਹੈ। ਅਤੇ ਪਰ ਇਹ ਕਿ ਫਿਰ ਵੀ ਕਈ ਕਈ ਵਾਰੀ ਫੀਲ ਹੁੰਦਾ। ਅਤੇ ਹੁਣ ਆਹ ਮੋਬਾਈਲ ਦੀ ਕਿਸ਼ਤ ਵੀ ਜਾਣ ਵਾਲੀ ਸੀ, ਅਤੇ ਉਹਦਾ ਕਰਕੇ ਜਿਹੜਾ ਮੋਬਾਈਲ ਬੰਦ ਕਰ ਦਿੱਤਾ ਕੰਪਨੀ ਵਾਲਿਆਂ ਨੇ। ਅਤੇ ਹੁਣ ਜਦੋਂ ਕਿਸ਼ਤ ਪੇ ਕਰਾਂਗੇ, ਨਾਲ ਕੋਈ ਜੁਰਮਾਨਾ ਵਗੈਰਾ ਲਾ ਕੇ, ਅਤੇ ਫਿਰ ਸ਼ਾਇਦ ਚੱਲ ਪਏ ਦੁਬਾਰਾ ਤੋਂ, ਫਿਰ ਵਧੀਆ ਤੁਹਾਨੂੰ ਕੁਆਲਿਟੀ ਜਿਹੜੀ ਚੰਗੀ ਮਿਲੂਗੀ ਵਲੋਗ ਦੀ। ਫਿਲਹਾਲ ਤਾਂ ਇਹ ਕੁਆਲਿਟੀ ਖਰਾਬ ਮਿਲਣੀ ਤੁਹਾਨੂੰ।
ਹੁਣ ਮੈਂ ਬੰਦ ਕਰਤਾ ਆ, ਜਲਦੀ ਜਲਦੀ ਵਿਸਲ ਆਊਗੀ ਤੇ ਦਾਲ ਬਣ ਜੂਗੀ, ਫਿਰ ਜਲਦੀ ਰੋਟੀਆਂ ਲਾਉਂਦੇ ਆ।
ਇਸ ਤਰ੍ਹਾਂ ਮਤਲਬ ਖੁੱਲ੍ਹੇ 'ਚ ਕੰਮ ਕਰਨ ਦਾ ਮਜ਼ਾ।
ਅਲੱਗ ਹੀ ਮਜ਼ਾ।
ਹਾਂ, ਅਤੇ ਆਹ ਸਾਡਾ ਸਾਹਮਣੇ ਗੇਟ ਆ, ਅਜੇ ਗੇਟ 'ਤੇ ਲਵਾਇਆ ਨਹੀਂ ਆਪਾਂ, ਗੇਟ ਵੀ ਲਵਾ ਲਾਂਗੇ। ਚਲੋ ਕੋਈ ਨਹੀਂ, ਜੇ ਜਿੰਦਾ ਵਾਂ ਤਾਂ ਗੇਟ ਵੀ ਲੱਗ ਜੂਗਾ, ਕੋਈ ਨਹੀਂ। ਆਸਾਂ ਜੀਂਦੇ ਬੰਦੇ ਦੇ ਨਾਲ ਹੀ ਹੁੰਦੀਆਂ ਜੁੜੀਆਂ। ਵਿਸਲਾਂ ਵੱਜ ਰਹੀਆਂ, ਕਿੰਨੇ ਕੁ ਵਿਸਲਾਂ 'ਚ ਬਣ ਜੂਗੀ ਦਾਲ?
ਛੇ ਸੱਤ ਵਿਸਲਾਂ ਨਾਲ ਬਣ ਜਾਣੀ ਆ।
ਦਾਲ ਕਿਹੜੀ ਹੈ?
ਸਾਬਤ ਮਸਰ।
ਇਹ ਵੀ ਸਾਬਤ ਮਸਰ ਧਰਤੀ ਆਪਾਂ। ਹੂੰ।
ਵਿਸਲਾਂ ਤੇ ਵੱਜ ਗਈਆਂ,
ਹੂੰ।
ਪੰਜ ਸੱਤ ਵਿਸਲਾਂ ਨਾਲ ਬਣ ਜਾਣੀ ਆ।
ਹੂੰ।
ਜਿੰਨੀ ਦੇਰ ਮੈਂ ਆਟਾ ਗੁੰਨ੍ਹਾਂ।
ਗਰਮੀ ਬੜੀ ਅੱਜ।
ਗਰਮੀ ਤੇ ਫਿਰ ਕੁਦਰਤ ਦੇ ਰੰਗ ਆ ਨਾ।
ਆ ਕੀ ਹੋਇਆ? ਤੌਲੀਆ ਫਟ ਗਿਆ।
ਅਜੇ ਤਕਦੀਰ ਆਪਣੀ ਇਹੋ ਜਿਹੀ ਹੈ ਤੌਲੀਏ ਤੋਂ।
ਤੌਲੀਆ ਫਟ ਗਿਆ। ਖੁਸ਼ਬੂ ਬੜੀ ਵਧੀਆ ਆਉਂਦੀ ਇਹਨਾਂ 'ਚ। ਇਹ ਧੋ ਲਾ, ਨਾਲੇ ਵੇਲਣਾ ਰੋਟੀਆਂ ਲਾਉਣੀਆਂ।
ਹੂੰ।
ਮੱਖੀਆਂ ਵਗੈਰਾ ਬੈਠੀਆਂ ਹੁੰਦੀਆਂ ਤੇ ਫਿਰ ਧੋ ਕੇ ਹੀ ਵਰਤਣਾ ਚਾਹੀਦਾ ਹੈ। ਆਹ ਹੀ ਟੂਟੀ ਤੇ ਜੁਗਾੜ ਕੀਤਾ ਸੀ ਸਰਦੀਆਂ ਦਾ ਗਰਮ ਪਾਣੀ ਵਾਸਤੇ, ਪਰ ਅਸੀਂ ਉਹ ਉਤਾਰਿਆ ਨਹੀਂ। ਗਰਮੀਆਂ 'ਚ ਵੀ ਪਾਈਪ ਲੱਗੇ ਰਹਿਣ ਦਿੱਤੇ ਆ। ਫਿਰ ਅਸੀਂ ਆਖਿਆ ਲੱਗਦਾ ਪੈਣਾ ਹੀ ਆ, ਇੱਦਾਂ ਵੀ ਤੇ ਪਾਣੀ ਆ ਹੀ ਜਾਂਦਾ ਹੈ। ਫਿਰ ਅਸੀਂ ਤਾਂ ਲਾਏ ਨਹੀਂ। ਅੱਗ ਘਟ ਗਈ ਆ, ਮੈਂ ਕਿਹਾ ਲੱਕੜਾਂ ਅੱਗੇ ਕਰਦਾ। ਹੁਣ ਤੇਜ਼ ਹੋ ਜੂਗੀ ਅੱਗ, ਨਾਲੇ ਹੋ ਹੀ ਗਈ। ਜਲਦੀ ਅੱਗ ਲੱਗ ਜਾਂਦੀ ਹੁਣ। ਸਵੇਰ ਦੇ ਚਾਹ ਚੂਹ ਵਾਲੇ ਬਰਤਨ ਸੀ ਤੇ ਮੈਂ ਕਿਹਾ ਧੋ ਲਾਂ, ਤੇ ਬੱਚੇ ਵੀ ਸਕੂਲ ਗਿਆ, ਨਿੱਕਾ ਗਿਆ ਵਾ ਤੇ ਵੱਡਾ ਤੇ ਅੱਜ ਗਿਆ ਨਹੀਂ।
ਹਾਂਜੀ ਹਾਂਜੀ।
ਵੇਖਾਂ ਕਿੰਨੀ ਦੇਰ ਹੋ ਗਈ ਦਾਲ ਧਰੀ ਨੂੰ, ਪਤਾ ਨਹੀਂ ਕਿੰਨੀਆਂ ਵਿਸਲਾਂ ਵੱਜ ਗਈਆਂ। ਇੱਕ ਵਾਰੀ ਚੈੱਕ ਕਰਦੀ ਆ ਬਣੀ ਆ ਕਿ ਨਹੀਂ। ਕਿੰਨੀਆਂ ਕੁ ਵਿਸਲਾਂ ਵੱਜ ਗਈਆਂ। ਤੇ ਨਿਕਲ ਗਈ ਅੱਗ, ਵੇਸਟ ਹੀ ਆਉਣੀ ਆ। ਪਰ ਇੱਥੇ ਕਰ ਦਿੰਦੀ ਲੱਕੜਾਂ, ਫਿਰ ਅੱਗੇ ਕਰ ਲਾਂਗੇ ਜਦੋਂ ਤੜਕਾ ਲਾਉਣਾ। ਦਾਲ ਚੈੱਕ ਕਰ ਲਾਂ, ਫਿਰ ਮੈਂ ਤੜਕਾ ਲਾਉਣਾ।
ਲੈ ਲਿਆ।
ਦਾਲ ਥੋੜ੍ਹੀ ਰਹਿ ਗਈ ਆ, ਬਣਨ ਵਾਲੀ ਹਲੇ, ਰਲੀ ਨਹੀਂ ਹਲੇ। ਦੋ ਤਿੰਨ ਹੋਰ ਵਿਸਲਾਂ ਆਉਗੀਆਂ, ਫਿਰ ਬਣਨੀ। ਕੋਈ ਨਹੀਂ, ਦੋ ਤਿੰਨ ਵਿਸਲਾਂ ਲੱਗਣੀਆਂ। ਝੱਟ ਅੱਗ ਤੇ ਹੋ ਜਾਣਾ ਜਲਦੀ ਜਲਦੀ, ਸੇਕ ਬੜਾ ਹੁੰਦਾ ਅੱਗ ਦਾ। ਤਿੰਨ ਕੁ ਵਿਸਲਾਂ ਨਾਲ ਬਣ ਜਾਣੀ ਵੈਸੇ ਦਾਲ ਤੇ।
ਸਮਾਨ ਤੇ ਮੈਂ ਲੈ ਆਈ ਹਾਂ, ਸਰ੍ਹੋਂ ਦਾ ਤੇਲ ਲੈ ਕੇ ਆਈ ਹਾਂ ਤੇ ਕੜਾਹੀ ਲੈ ਕੇ ਆਈ ਤੜਕਾ ਲਾਉਣ ਲਈ। ਅਸੀਂ ਲੋਹੇ ਦੀ ਕੜਾਹੀ 'ਚ ਤੜਕਾ ਲਾਉਂਦੇ ਹਾਂ। ਸਾਫ਼ ਕੀਤੀ ਮੈਂ ਤੇ ਆਹ ਤੜਕਾ ਵੀ ਲੈ ਆਈ ਹਾਂ। ਮੌਸਮ ਸਹੀ ਹੈ ਸਹੀ ਹੈ ਚੇਂਜ ਹੁੰਦਾ ਪਿਆ ਵਾ, ਕਾਫੀ ਗਰਮੀ ਹੋ ਗਈ ਆ ਤੇ ਮੈਂ ਤੇ ਦੋ ਤਿੰਨ ਵਾਰੀ ਮੂੰਹ ਧੋ ਆਈ, ਚੁੱਲ੍ਹੇ ਤੇ ਕੰਮ ਕਰਦੀ ਪਈ ਆ। ਇੱਦਾਂ ਚਾਰ ਪੰਜ ਵੱਜ ਗਈਆਂ, ਗੱਲਾਂ ਗੱਲਾਂ 'ਚ ਮੈਨੂੰ ਪਤਾ ਨਹੀਂ ਲੱਗਿਆ। ਹੁਣ ਮੈਂ ਦਾਲ ਚੈੱਕ ਕਰਦੀ ਆ ਵੀ ਇਹਦੀ ਲੱਗ ਤੇ ਨਹੀਂ ਗਈ ਕਿਤੇ। ਬਣ ਗਈ ਆ, ਨਹੀਂ ਲੱਗੀ, ਲੱਗੀ ਨਹੀਂ ਆ, ਬਣ ਗਈ ਆ, ਵਧੀਆ ਘੁਲ ਗਈ ਮੇਰੀ ਦਾਲ। ਹੁਣ ਮੈਂ ਲਾਉਣੀ ਤੜਕਾ ਤੇ ਰੱਖੀਏ ਕੜਾਹੀ। ਗਰਮ ਲੱਗ ਗਿਆ ਮੈਨੂੰ। ਧਿਆਨ ਨਾਲ ਬੜਾ ਚੁੱਲ੍ਹੇ ਕੰਮ ਕਰਨਾ ਪੈਂਦਾ, ਲੱਕੜੀਆਂ ਧਿਆਨ ਨਾਲ ਫੜਨੀਆਂ ਪੈਂਦੀਆਂ, ਕਈ ਵਾਰੀ ਹੱਥ ਜਲ ਜਾਂਦਾ। ਤੇਲ ਪਾਵਾਂ ਹੁਣ ਮੈਂ। ਸਰਸੋਂ ਦੇ ਤੇਲ 'ਚ ਹੀ ਜ਼ਿਆਦਾ ਅਸੀਂ ਖਾਣੇ ਬਣਾਉਂਦੇ ਹਾਂ, ਹੋਰ ਕੁਛ ਨਹੀਂ ਵਰਤੀਦਾ। ਸਰਸੋਂ ਦਾ ਤੇਲ ਬਹੁਤ ਵਧੀਆ। ਅੱਗ ਕਾਫੀ ਤੇਜ਼ ਹੋ ਗਈ ਆ, ਜਲਦੀ ਤੇਲ ਸੜ ਜਾਣਾ ਹੈ। ਤੇ ਟਾਈਗਰ ਹਟ ਜਾ, ਵੇਖ ਕੇ ਬਾਹਰ ਭੌਂਕਣ ਡਿਆ ਪੈਂਦਾ ਉਸੇ ਵੇਲੇ। ਤੇਲ ਤੇ ਲਾਗੇ ਸੜਦਾ, ਇੱਕ ਗੰਢਾ ਪਾ ਕੇ ਵੇਖ ਲੈਂਦੀ ਸੜਿਆ ਕਿ ਨਹੀਂ ਸੜਿਆ। ਪਿਆਜ਼ ਤੇ ਮੈਂ ਪਾਤਾ, ਹੁਣ ਲਾਲ ਕੁੱਟੀ ਮਿਰਚ ਪਾਉਂਦੀ। ਲਾਲ ਕੁੱਟੀ ਮਿਰਚ ਪਾਈਏ ਨਾ, ਬੜਾ ਟੇਸਟ ਆਉਂਦਾ ਹੈ। ਤੇ ਆ ਜੀਰਾ ਤੇ ਧਨੀਆ ਪੀਸਿਆ ਸੀ ਮੈਂ, ਤੇ ਆਹ ਹਰੀ ਮਿਰਚ। ਲਾਲ ਕੁੱਟੀ ਮਿਰਚ ਪਾਉਣ ਦਾ ਇਹ ਫਾਇਦਾ ਕਿ ਥੋੜਾ ਤਿੱਖਾਪਨ ਆ ਜਾਊਗਾ ਦਾਲ, ਬਹੁਤ ਟੇਸਟੀ ਦਾਲ ਬਣਦੀ ਫਿਰ। ਗੰਢੇ ਆਪਣੇ ਭੁੱਜਦੇ ਪਏ ਆ। ਕੜਾਹੀ ਹਿਲਦੀ ਪਈ ਆ, ਮੈਂ ਕੁਛ ਫੜਿਆ ਨਹੀਂ। ਆਹ ਤੌਲੀਆ ਲੈ ਲੈਣੀ ਲਾਗੋਂ। ਕੜਾਹੀ ਨਾ ਹਿਲਦੀ ਪਈ ਸੀ ਤੇ ਮੈਂ ਤੌਲੀਏ ਨਾਲ ਫੜ ਲਈ ਫਿਰ। ਤੌਲੀਏ ਨਾਲ ਇੰਨਾ ਕਿ ਤੌਲੀਆ ਮੋਟਾ ਹੁੰਦਾ, ਗਰਮ ਨਹੀਂ ਲੱਗਦੀ। ਲਾਗੇ ਪਿਆ ਸੀ, ਮੈਂ ਤਾਰ ਤੋਂ ਫਿਰ ਲੈ ਲਿਆ।
ਸੇਕ ਬੜਾ ਲੱਗਦਾ ਚੁੱਲ੍ਹੇ ਤੇ, ਮੂੰਹ ਨੂੰ ਬਹੁਤ ਪੈਂਦਾ ਸੇਕ। ਪਿਆਜ਼ ਬਰਾਊਨ ਹੁੰਦੇ ਪਏ ਆ ਤੇ ਭੁੱਜਦਾ ਪਿਆ ਤੜਕਾ। ਜ਼ਿਆਦਾ ਵੀ ਨਹੀਂ ਭੁੰਨਣਾ ਆਪਾਂ, ਸਾੜਨਾ ਨਹੀਂ ਆ, ਬਰਾਊਨ ਜਿਹੇ ਹੀ ਰੱਖਣੇ ਆ। ਤੇ ਹੁਣ ਮੈਂ ਵਿੱਚ ਪਾਉਣੀ ਦਾਲ। ਲੈ ਗਈ ਦਾਲ। ਲੱਗ ਗਿਆ ਆਪਣਾ ਤੜਕਾ। ਹੁਣ ਇਹਨੂੰ ਆਪਾਂ ਤੜਕੇ ਨੂੰ ਦਾਲ ਦੇ ਵਿੱਚ ਮਿਲਾ ਦਾਂਗੇ। ਥੋੜ੍ਹੀ ਦੇਰ ਮੈਂ ਤਵਾ ਰੱਖਦਾ, ਗਰਮ ਹੋ ਜਾਊਗਾ। ਕਰਦੀ ਇਹ ਕਰਕੇ ਲੱਗਾ ਕਿ ਚੁੱਲ੍ਹੇ ਦੇ ਨਾਲ ਹੀ ਪਿਆ ਤੇ ਬਹੁਤ ਜ਼ਿਆਦਾ ਹੀ ਗਰਮ ਹੋਇਆ ਪਿਆ ਵਾ, ਤੇ ਮੈਨੂੰ ਖਿਆਲ ਹੀ ਨਹੀਂ ਪਰੇ ਕਰਨ ਦਾ। ਤੌਲੀਏ ਨਾਲ ਸਾਫ਼ ਕਰ ਲੈਂਦੇ, ਕੋਈ ਨਹੀਂ, ਤੌਲੀਆ ਧੋ ਲਾਂਗੇ। ਟਾਈਮ ਪਾਸ ਕਰਨਾ, ਗਰਮ ਲੱਗਦਾ ਪਿਆ ਨਾ। ਇੱਕ ਗਰਮੀ ਬੜੀ ਆ, ਗਰਮੀ 'ਚ ਤੇ ਕੁਝ ਸੁੱਝਦਾ ਹੀ ਨਹੀਂ ਫਿਰ। ਲੱਗੀ ਮੈਂ ਰੋਟੀਆਂ ਲਾਉਣ, ਪੇੜਾ ਕਰ ਲਿਆ। ਚੈੱਕ ਕਰੀਏ, ਤਵਾ ਗਰਮ ਹੋ ਗਿਆ, ਕਾਫੀ ਗਰਮ ਹੋ ਗਿਆ। ਤੇ ਘੱਟ ਕਰ ਲੈਂਦੇ ਆ, ਰੋਟੀ ਸੜੂਗੀ, ਕਿਉਂਕਿ ਅੱਗ ਦਾ ਸੇਕ ਬਹੁਤ ਤੇਜ਼ ਹੁੰਦਾ ਨਾ, ਜਲਦੀ ਤਵਾ ਤਪ ਗਿਆ। ਤੇ ਰੋਟੀਆਂ ਬਣਾਉਣਾ ਮੈਂ। ਵਧੀਆ ਰੋਟੀ ਤਾਂ ਫੁੱਲ ਗਈ ਆ। ਸੁਰਖਾਬ ਨੂੰ ਵੀ ਭੁੱਖ ਲੱਗੀ ਆ ਤੇ ਰੋਟੀ ਮੰਗਣ ਡਿਆ, ਮੰਮਾ ਜਲਦੀ ਜਲਦੀ ਰੋਟੀ ਦਿਓ। ਮੈਂ ਕਿਹਾ ਬਸ ਬਣ ਚੱਲੀ, ਬਣ ਗਿਆ ਫੁਲਕਾ। ਸਾਰੀਆਂ ਰੋਟੀਆਂ ਨਾ, ਸਾਰੀਆਂ ਰੋਟੀਆਂ ਮੈਂ ਇੱਕ ਕਿਆਰੀ ਲਾ ਲੈਣੀਆਂ, ਦੁਪਹਿਰੇ ਵੀ ਇਹੋ ਖਾ ਲਾਂਗੇ। ਤੇ ਸਿਲੰਡਰ ਤੇ ਮੁੱਕਾ ਵਾ, ਫਿਰ ਰਾਤ ਨੂੰ ਨਵੀਆਂ ਬਣਾਵਾਂਗੇ। ਦੁਪਹਿਰ ਜੋਗੀਆਂ ਵੀ ਮੈਂ ਹੁਣੇ ਲਾ ਲੈਣੀਆਂ, ਕਿਉਂਕਿ ਅੱਗ ਬਲਦੀ ਪਈ ਆ ਤੇ ਜਲਦੀ ਜਲਦੀ ਸਾਰੀਆਂ ਰੋਟੀਆਂ ਬਣ ਜਾਣੀਆਂ। ਤੇ ਸੁਰਖਾਬ ਨੂੰ ਤੁਸੀਂ ਪਾ ਕੇ ਦਿਓ ਰੋਟੀ। ਇੱਕ ਮਿੰਟ, ਮੈਂ ਦਾਲ ਵੀ ਨਾਲੇ ਚੈੱਕ ਕਰ ਲਾਂ। ਇਹਨੇ ਤੇ ਰੌਲਾ ਪਾਉਣਾ ਜੇ ਨਮਕ ਨਮਕ ਘੱਟ ਹੋਇਆ। ਉਹਨੇ ਕਹਿਣਾ ਮੰਮਾ ਚੈੱਕ ਨਹੀਂ ਕੀਤੀ। ਬਹੁਤ ਰੌਲਾ ਪਾਉਂਦਾ ਹੈ ਵੱਡਾ ਸੁਰਖਾਬ। ਤੇ ਸੱਤ ਵਜੇ ਪਹਿਲਾਂ ਰੋਟੀ ਪਈ ਤੇ ਚੈੱਕ ਕਰਦੀ ਆ ਦਾਲ, ਮੈਂ ਚੈੱਕ ਕਰ ਲਾਂ।
ਸਹੀ ਆ, ਵਧੀਆ, ਕਾਫੀ ਟੇਸਟੀ ਬਣੀ ਆ। ਠੀਕ ਆ, ਚਲੋ ਮੈਂ ਪਾਣੀ ਰੋਟੀ ਉਹਨੂੰ ਲੈ ਕੇ। ਠੀਕ ਲੱਗੀ ਦਾਲ। ਠੀਕ ਆ, ਆ ਲਓ, ਦੇ ਆਓ ਉਹਨੂੰ। ਹੁਣ ਮੈਂ ਆਪਣੇ ਵਲੌਗ ਦਾ ਇੱਥੇ ਐਂਡ ਕਰਦੀ ਹਾਂ। ਚੌਂਕਾ ਸਪੈਸ਼ਲ ਵਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਜ਼ਰੂਰ ਦੱਸਿਓ ਕਮੈਂਟ 'ਚ, ਤੇ ਨਾਲੇ ਲਾਈਕ ਕਰਨੀ ਆ ਵੀਡੀਓ ਤੇ ਨਾਲੇ ਸ਼ੇਅਰ ਕਰਨੀ ਆ ਜੇ ਤੁਹਾਨੂੰ ਵਧੀਆ ਲੱਗੀ ਆ, ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਨਾਲੇ ਜਿਹੜਾ ਬੈਲ ਆਈਕਨ ਹੁੰਦਾ ਨਾਲ ਉਹਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਕਿ ਸਾਡੀ ਕੋਈ ਵੀ ਵੀਡੀਓ ਅਸੀਂ ਪਾਈਏ ਤੇ ਤੁਹਾਡੇ ਤੱਕ ਪਹੁੰਚ ਸਕੇ। ਜਿੰਨਾ ਤੱਕ ਅਸੀਂ ਬੈਲ ਆਈਕਨ ਨਹੀਂ ਕਰਦੇ ਤੇ ਪਤਾ ਨਹੀਂ ਲੱਗਦਾ ਤੁਹਾਨੂੰ ਕਿ ਸਾਡੀ ਵੀਡੀਓ ਆ ਚੁੱਕੀ ਆ, ਤੁਹਾਡੇ ਤੱਕ ਪਹੁੰਚੀ ਨਹੀਂ ਆ। ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਤੇ ਕੋਈ ਵੀ ਸਾਡੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੀ ਵੀਡੀਓ ਜ਼ਰੂਰ ਵੇਖਿਆ ਕਰੋ, ਸਾਰੀਆਂ ਵੀਡੀਓ ਜ਼ਰੂਰ ਵੇਖਿਆ ਕਰੋ, ਤੇ ਤੁਹਾਡਾ ਵੀਡੀਓ ਵੇਖਣ ਲਈ thank you.